ਜੀ ਭੈਣ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸੀ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਕੌਰ, ਪਿੰਡ ਕੇਸੋ ਕਲਾਲ, ਸਰਪੰਚ। ਮੈਂ ਪਿੰਡ ਵਾਲਿਆਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਅਤੇ ਮੈਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਮੈਂ ਪਿੰਡ ਦਾ ਸਰਬ ਸਾਂਝਾ ਵਿ ਵਿਕਾਸ ਕਰਾਂਗੀ। ਜਿਹੜੇ ਵੀ ਕੰਮ ਪੈਂਡਿੰਗ ਪਏ ਆ, ਮੈਂ ਪਹਿਲੇ ਪਹਿਲੇ ਆਧਾਰ 'ਤੇ ਕਰਾਵਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਪਿੰਡ ਦੇ ਲੋਕਾਂ ਨੇ ਭੈਣ ਜੀ ਹੁਣਾਂ ਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਉਹ ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵਿੰਦਰ ਸਿੰਘ, ਪਿੰਡ ਕੇਸੋ ਕਲਾਲ। ਮੇਰੀ ਵਾਈਫ ਨੂੰ ਪਿੰਡ ਦੇ ਲੋਕਾਂ ਨੇ ਸਰਬਸੰਮਤੀ ਦੇ ਨਾਲ ਸਰਪੰਚ ਬਣਾਇਆ ਜੀ। ਮੈਂ ਆਪਣੇ ਪਿੰਡ ਵਾਸੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਜੀ। ਅੱਛਾ, ਅਸੀਂ ਪਿੰਡ ਦਾ ਸਰਬਪੱਖੀ ਵਿਕਾਸ ਪੂਰੇ ਤਨ ਅਤੇ ਮਨ ਦੇ ਨਾਲ ਕਰਾਂਗੇ।
ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਾਏ ਨੇ?
ਸਾਡੀ ਪਿਛਲੀ ਪੰਚਾਇਤ ਦਾ ਜਿਵੇਂ ਕਿ ਇੱਕ ਮੇਨ ਚੀਜ਼ ਹੈ ਜੀ ਪਿੰਡ ਦਾ ਛੱਪੜ, ਉਹ ਲਗਭਗ ਅੱਧ ਪਚੱਧਾ ਤਿਆਰ ਹੋ ਗਿਆ ਦਾ। ਉਸ ਤੋਂ ਬਾਅਦ ਜਿਹੜਾ ਕੁਛ ਰਹਿ ਗਿਆ ਉਹ ਅਸੀਂ ਅੱਗੋਂ ਉਹਨੂੰ ਤਿਆਰ ਕਰਾਂਗੇ। ਕੁਝ ਸਾਡੇ ਮੜੀਆਂ ਦਾ ਕੰਮ ਆ ਜੀ, ਸ਼ਮਸ਼ਾਨ ਘਾਟ, ਉਹਦਾ ਕੰਮ ਅਧੂਰਾ ਪਿਆ ਦਾ, ਉਹਨੂੰ ਨੇਪਰੇ ਚਾੜਾਂਗੇ। ਗਲੀਆਂ ਨਾਲੀਆਂ 'ਤੇ ਆਮ ਪ੍ਰੋਸੈਸ ਚੱਲਦਾ ਹੀ ਰਹਿੰਦਾ ਪਿੰਡ ਦੇ ਵਿੱਚ ਜੀ।
ਅ, ਜੀ ਸਰ, ਤੁਸੀਂ ਆਮ ਦੇਖਿਆ ਹੈਗਾ ਜਦੋਂ ਪਿੰਡਾਂ 'ਚ ਜਾਈਦਾ, ਪਿੰਡ 'ਚ ਵੜਦਾ ਸਾਰ ਸੋਹਣੀ ਦਿੱਖ ਨਜ਼ਰ ਆਉਂਦੀ ਆ, ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ ਨੇ। ਤੇ ਜਦੋਂ ਬੰਦਾ ਇੰਟਰ ਅੰਦਰ ਕਰੀਦਾ ਤਾਂ ਪਿੰਡ ਦੇ ਵਿੱਚ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਸੋ ਉਹਦੇ ਵਿੱਚ ਡਿਸਪੈਂਸਰੀ ਹੁੰਦੀ ਆ, ਝੂਲੇ ਲੱਗੇ ਹੁੰਦੇ ਆ ਬੱਚਿਆਂ ਵਾਸਤੇ, ਉਹ ਓਪਨ ਓਪਨ ਜਿੰਮ ਹੁੰਦੀ ਆ ਨੌਜਵਾਨਾਂ ਵਾਸਤੇ, ਸੋ ਵਧੀਆ ਦੇਖ ਲੈ। ਕੀ ਤੁਹਾਡੇ ਪਿੰਡ ਵਿੱਚ ਵੀ ਕੋਈ ਇਹੋ ਜਿਹੀ ਸੁੱਖ ਸਹੂਲਤ ਹੈਗੀ ਹੈ?
ਨਹੀਂ ਜੀ, ਸਾਡੇ ਕੋਈ ਨਹੀਂ ਹੈਗੀ। ਉਹਦਾ ਕਾਰਨ ਇਹ ਹੈ ਕਿ ਸਾਡੇ ਪਿੰਡ ਦੇ ਵਿੱਚ ਕੋਈ ਜਗ੍ਹਾ ਹੀ ਹੈ ਨਹੀਂ ਜੀ ਜਿੱਥੇ ਡਿਸਪੈਂਸਰੀ ਬਣ ਸਕੇ ਜਾਂ ਫਿਰ ਕੋਈ ਪਾਰਕ ਬਣ ਸਕੇ। ਜਿਹੜੀ ਹੈਗੀ ਵੀ ਆ ਉਹ ਵੀ ਪਿੰਡ ਦੇ ਲੋਕਾਂ ਦੇ ਕੋਲ ਆ ਸ਼ਾਮਲਾਟ ਜਗ੍ਹਾ ਜੀ। ਕੋਈ ਇਹੋ ਜਿਹੀ ਜਗ੍ਹਾ ਨਹੀਂ ਸਾਡੇ ਪਿੰਡ ਦੇ ਵਿੱਚ ਹੈਗੀ ਜਿੱਥੇ ਇਹ ਚੀਜ਼ਾਂ ਬਣ ਸਕਣ।
ਕੀ ਤੁਹਾਡੇ ਤਰਫ ਦੇ ਵਿੱਚ ਕੋਸ਼ਿਸ਼ ਕੀਤੀ ਜਾਵੇਗੀ ਬਣਾਉਣ ਦੀ?
ਹਾਂਜੀ ਹਾਂਜੀ, ਪੂਰੀ ਪੂਰੀ ਕੋਸ਼ਿਸ਼ ਕੀਤੀ ਜਾਏਗੀ। ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਇਹਨਾਂ ਲੋਕਾਂ ਨੂੰ ਸਮਝਾਇਆ ਜਾਏਗਾ ਕਿ ਇਹ ਜਗ੍ਹਾ ਨੂੰ ਖਾਲੀ ਕਰ ਦਿਓ ਤਾਂ ਜੋ ਕਿ ਇੱਥੇ ਪਿੰਡ ਦਾ ਵਿਕਾਸ ਹੋ ਸਕੇ, ਪਾਰਕ ਬਣ ਸਕੇ, ਕੋਈ ਬੱਚਿਆਂ ਦੇ ਖੇਡਣ ਵਾਸਤੇ ਕੋਈ ਡਿਸਪੈਂਸਰੀ ਬਣ ਸਕੇ, ਆਂਗਣਵਾੜੀ ਸੈਂਟਰ, ਜੰਝ ਘਰ, ਕੁਛ ਵੀ ਜੋ ਸਰਕਾਰ ਜਿੱਦਾਂ ਕਹੇਗੀ ਉੱਦਾਂ ਕਰਾਂਗੇ ਜੀ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਉਹ ਨਜਾਇਜ਼ ਨਾਮ ਪਾਏ ਜਾਂਦੇ ਨੇ।
ਹਾਂਜੀ।
ਕਿ ਤੁਹਾਡੀ ਅਗਵਾਈ ਤੇ ਕਿਵੇਂ ਉਪਰਾਲਾ ਕੀਤਾ ਜਾਵੇ?
ਨਹੀਂ ਜੀ, ਬਿਲਕੁਲ ਜੀ, ਨਰੇਗਾ ਦੇ ਵਿੱਚ ਜਿਸ ਬੰਦੇ ਦਾ ਨਾਂ ਪਏਗਾ ਉਹਨੂੰ ਰੁਜ਼ਗਾਰ ਵੀ ਮਿਲੇਗਾ, ਪੈਸੇ ਵੀ ਮਿਲਣਗੇ। ਬਿਲਕੁਲ ਕੋਈ ਇੱਦਾਂ ਦੀ ਗੱਲ ਨਹੀਂ ਹੋਏਗੀ ਕਿ ਨਾ ਕਿਸੇ ਦੇ ਪੈਸੇ ਕਿਸੇ ਨੂੰ ਜਾਣਗੇ, ਇੱਦਾਂ ਦੀ ਕੋਈ ਗੱਲ ਨਹੀਂ ਹੋਏਗੀ ਜੀ।
ਸਰ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੁੰਦੇ ਆ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਦੇਖੋ ਜੀ, ਅਸੀਂ ਤਾਂ ਨੌਜਵਾਨਾਂ ਨੂੰ ਇਹੋ ਹੀ ਕਹਿੰਦੇ ਹਾਂ ਕਿ <clears throat> ਵਧੀਆ ਤਰੀਕੇ ਨਾਲ ਪੜ੍ਹਾਈ ਲਿਖਾਈ ਕਰੋ। ਅੱਜ ਕੱਲ੍ਹ ਜਿਹੜਾ ਨਸ਼ੇ ਦਾ ਦੌਰ ਚੱਲਣ ਦਿਆ, ਨਸ਼ੇ ਦੇ ਦੌਰ ਤੋਂ ਬਾਹਰ ਨਿਕਲੋ, ਕੋਈ ਨਸ਼ਾ ਪੱਤਾ ਨਾ ਕਰੋ ਅਤੇ ਜੇ ਹੋ ਸਕਦਾ ਤਾਂ ਪਿੰਡ ਦੇ ਵਿਕਾਸ ਦੇ ਵਿੱਚ ਆਪਣਾ ਸਹਿਯੋਗ ਦਿਓ ਜੀ।
ਸਰ, ਪਿੰਡਾਂ 'ਚ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਹੈ ਕਿ ਜਿਹੜੇ ਯੋਗ ਲੋਕ ਨੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਉਹ ਨਜਾਇਜ਼ ਰਾਸ਼ਨ ਕਾਰਡ ਬਣੇ ਹੁੰਦੇ ਨੇ, ਜਿਹਨਾਂ ਨੂੰ ਰਾਸ਼ਨ ਚਾਹੀਦਾ ਉਹਨਾਂ ਤੱਕ ਨਹੀਂ ਪਹੁੰਚਦਾ। ਕੀ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਸਮੱਸਿਆ ਹੈ?
ਨਹੀਂ ਨਹੀਂ ਜੀ, ਸਾਡੇ ਪਿੰਡ 'ਚ ਇੱਦਾਂ ਦੀ ਕੋਈ ਸਮੱਸਿਆ ਨਹੀਂ ਗੀ। ਜਿਨ੍ਹਾਂ ਨੂੰ ਜ਼ਰੂਰਤ ਆ ਉਹਨਾਂ ਦੇ ਕਾਰਡ ਵਗੈਰਾ ਹੈਗੇ ਨੇ ਜੀ, ਅਤੇ ਜੇ ਕੋਈ ਲੋੜ ਪਈ ਤਾਂ ਹੋਰ ਬਣਾ ਲਾਂਗੇ ਜੀ। ਕੋਈ ਇੱਦਾਂ ਦੀ ਗੱਲ ਨਹੀਂ ਆ, ਸਮੱਸਿਆ ਨਹੀਂ ਹੈਗੀ ਸਾਡੇ ਕੋਈ ਵੀ ਜੀ।
ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਤੁਹਾਨੂੰ ਲੱਗਦਾ ਤੁਹਾਡਾ ਸਕੂਲ ਕਿਵੇਂ ਤੱਕ ਹੋਵੇ, ਕਿ ਸਕੂਲ ਦੇ ਵਿੱਚ ਸਟਾਫ ਦੀ ਕਮੀ ਹੈ ਜਾਂ ਕੋਈ ਅਪਗ੍ਰੇਡ ਹੋਣ ਦੀ ਲੋੜ ਹੈ ਜੀ?
ਦੇਖੋ ਵੀਰ ਜੀ, ਇਹ ਤੁਹਾਨੂੰ ਮੈਂ ਪਹਿਲਾਂ ਵੀ ਗੱਲ ਦੱਸੀ ਆ, ਸਾਡਾ ਜਿਹੜਾ ਪਿੰਡ ਦੀ ਪੰਚਾਇਤ ਆ, ਇਹਦੇ ਕੋਲ ਤਾਂ ਨਾ ਕੋਈ ਪੰਚਾਇਤ ਆ, ਨਾ ਕੋਈ ਸਕੂਲ ਆ ਜੀ। ਪਿੰਡ ਨਾਨੋ ਨੰਗਲ ਦਾ ਸਕੂਲ ਆ ਜਿੱਥੇ ਬੱਚੇ ਪੜ੍ਹਨ ਜਾਂਦੇ ਆ। ਵਧੀਆ ਸਟਾਫ ਆ ਜੀ, ਠੀਕ ਪੜ੍ਹਾਈ ਕਰਾਉਂਦੇ ਆ ਉੱਥੇ, ਕੋਈ ਇੱਦਾਂ ਦੀ ਗੱਲ ਨਹੀਂ ਹੈ ਜੀ। ਮਤਲਬ ਆਪਣੇ ਪਿੰਡ ਤੋਂ ਦੂਸਰਾ ਪਿੰਡ ਤੁਸੀਂ ਸਮਝ ਲਓ ਕਿ ਉੱਥੇ ਬੱਚੇ ਪੜ੍ਹਨ ਵਾਸਤੇ ਜਾਂਦੇ ਆ ਜੀ।
ਜੀ ਸਰ, ਅ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ ਕਿ ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਅਤੇ ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਦੇਖਦੇ ਹੋ?
ਦੇਖੋ ਜੀ, ਪਹਿਲੀ ਗੱਲ ਤਾਂ ਸਾਡੇ ਪਿੰਡ ਦੇ ਵਿੱਚ ਇਹੋ ਜਿਹੀ ਪ੍ਰੋਬਲਮ ਹੈ ਕੋਈ ਨਹੀਂ। ਜੇ ਬਾਈ ਦੀ ਵੇ ਕੋਈ ਹੋ ਵੀ ਜਾਂਦੀ ਆ ਤਾਂ ਪੂਰੀ ਕੋਸ਼ਿਸ਼ ਹੁੰਦੀ ਆ ਕਿ ਇੱਥੇ ਪਿੰਡ ਦੇ ਵਿੱਚ ਬਹਿ ਕੇ ਹੀ ਕੰਮ ਨੂੰ ਨਿਬੇੜਿਆ ਜਾਏ, ਥਾਣੇ ਦੇ ਵਿੱਚ ਨਾ ਹੀ ਜਾਇਆ ਜਾਏ।
ਜੀ ਸਰ, ਸੈਂਟਰਲ ਗੌਰਮੈਂਟ ਜਾਂ ਪੰਜਾਬ ਸਰਕਾਰ ਉਹ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਹੁੰਦੀਆਂ ਨੇ, ਉਹ ਪਿੰਡ ਵਿੱਚ ਕਿਸੇ ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀ। ਉਹ ਤੁਹਾਡੀ ਕੋਈ ਤੇ ਕਿਵੇਂ ਅਹ, ਉਪਰਾਲਾ ਕੀਤਾ ਜਾਵੇ?
ਨਹੀਂ ਜੀ, ਸਾਡੇ ਇੱਦਾਂ ਦੀ ਧੜੇਬਾਜ਼ੀ ਵਾਲੀ ਕੋਈ ਗੱਲ ਨਹੀਂ ਆ। ਮਤਲਬ ਤੁਹਾਨੂੰ ਪਤਾ ਹੀ ਆ ਕਿ ਪਿਛਲੇ ਪੰਜ ਸੱਤ ਸਾਲ ਤੋਂ ਜਿਹੜਾ ਕ ਕੱਚੇ ਕੋਠਿਆਂ ਦੀ ਜਿਹੜੀ ਸੀ ਸਾਈਡ ਬੰਦ ਸੀ, ਖੁੱਲ੍ਹੇ ਆ, ਬਾਰਾਂ ਚੌਦਾਂ ਕੱਚੇ ਮਕਾਨ ਪਵਾਏ ਆ। ਜੇ ਕੋਈ ਹੋਰ ਵੀ ਸਰਕਾਰ ਵੱਲੋਂ ਸਹੂਲਤ ਆਏਗੀ ਤਾਂ ਹਰ ਬੰਦੇ ਨੂੰ ਮਿਲੇਗੀ। ਕੋਈ ਇੱਦਾਂ ਦੀ ਗੱਲ ਪੱਖਪਾਤ ਜਾਂ ਪਾਰਟੀ ਵਾਲੀ ਕੋਈ ਗੱਲ ਨਹੀਂ ਹੈ ਜੀ।
ਕਿਹੜਾ ਤੁਸੀਂ ਲੋੜੀਂਦਾ ਹੁਣ ਕੰਮ ਆ ਪਹਿਲ ਦੇ ਆਧਾਰ 'ਤੇ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਦੇ ਵਿੱਚ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਵੇਖੋ ਜੀ, ਕੋਸ਼ਿਸ਼ ਤਾਂ ਮੇਰੀ ਇਹ ਹੈ ਕਿ ਪਿੰਡ ਦਾ ਛੱਪੜ ਅਤੇ ਪਿੰਡ ਦਾ ਸ਼ਮਸ਼ਾਨ ਘਾਟ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਫਿਰ ਗਲੀਆਂ ਨਾਲੀਆਂ ਦਾ ਤਾਂ ਆਮ ਅਸੀਂ ਰੂਟੀਨ 'ਚ ਕਰਦੇ ਹੀ ਰਵਾਂਗੇ।
ਜੀ ਸਰ, ਯੁੱਧ ਨਸ਼ਿਆਂ ਵਿਰੁੱਧ ਇੱਕ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਉਸ ਕਾਰਵਾਈ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਨਹੀਂ ਜੀ, ਉਹ ਤਾਂ ਬਹੁਤ ਵਧੀਆ ਕਾਰਵਾਈ ਹੈ ਜੀ। ਚਾਹੀਦਾ ਸਰਕਾਰ ਨੂੰ ਨਸ਼ਿਆਂ ਵਿਰੁੱਧ ਸਖਤ ਹੋਣਾ। ਬਹੁਤ ਵਧੀਆ ਉਪਰਾਲਾ ਜੀ ਗੌਰਮੈਂਟ ਦਾ ਜੀ। ਹਾਂਜੀ।
ਤੁਹਾਡੇ ਪਿੰਡ ਦੇ ਵਿੱਚ ਕੀ ਲੱਗਦਾ ਹੈ ਨਸ਼ਾ ਮੁਕਤ ਪਿੰਡ ਆ ਕੋਈ ਹੈ ਵੀ?
ਬਿਲਕੁਲ ਜੀ, ਨਸ਼ਾ ਮੁਕਤ ਪਿੰਡ ਵਾ। ਤੁਸੀਂ ਦੇਖ ਲਓ ਜੀ, ਕੋਈ ਸਾਡੇ ਪਿੰਡ ਦੇ ਬੱਚੇ ਦੇ ਉੱਤੇ ਐਪਲੀਕੇਸ਼ਨ ਨਹੀਂ, ਕੋਈ ਸਾਡੇ ਪਿੰਡ ਪੁਲਿਸ ਰੇਡ ਨਹੀਂ, ਕੋਈ ਵੀ ਬੰਦਾ ਇੱਦਾਂ ਦਾ ਹੈ ਨਹੀਂ ਕੋਈ ਨਸ਼ਾ ਕਰਦਾ ਹੋਏ ਜਾਂ ਵੇਚਦਾ ਹੋਏ ਜਾਂ ਕੋਈ ਬੱਚਾ ਆਦੀ ਹੋਏ ਜੀ।
ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਪਿੰਡ ਵਾਲਿਆਂ ਨੇ ਜੇ ਮੌਕਾ ਦਿੱਤਾ ਜੀ ਤਾਂ ਉਹਨਾਂ ਦੀਆਂ ਉਮੀਦਾਂ 'ਤੇ ਖਰੇ ਉਤਰਾਂਗੇ। ਜੋ ਭੈਣ ਭਰਾ ਕਹਿਣਗੇ, ਪਿੰਡ ਵਾਸੀ ਕਹਿਣਗੇ, ਉਹ ਕੰਮ ਹੋਏਗਾ ਬਿਨਾਂ ਕਿਸੇ ਪੱਖਪਾਤ ਤੋਂ।